ਸਤਿ ਸ਼੍ਰੀ ਅਕਾਲ, ਮੈਂ Parminder Singh Tiwana. ਅੱਜ ਤੁਹਾਨੂੰ ਉਸ ਮੁਕੱਦਸ ਜਗ੍ਹਾ ਦੇ ਦਰਸ਼ਨ ਕਰਾਉਣੇ ਆ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਮਾਛੀਵਾੜਾ, ਜਿੱਥੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਚਰਨ ਛੋਹ ਪ੍ਰਾਪਤ ਤਿੰਨ ਚਾਰ ਸਥਾਨ ਬਣੇ ਨੇ। ਉਹਨਾਂ ਚੋਂ ਇੱਕ ਇਸ ਵਕਤ ਹਾਂ ਅਸੀਂ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਵਿੱਚ, ਤੇ ਇਸ ਦੇ ਵਿੱਚ ਇੱਕ ਸਿੱਖ ਅਜਾਇਬ ਘਰ ਵੀ ਹੈ, ਕੁਝ ਪੇਂਟਿੰਗਸ ਨੇ, ਤੇ ਇਸ ਗੁਰੂ ਘਰ ਦੇ ਵਿੱਚ ਕੀ ਕੀ ਚੀਜ਼ਾਂ ਨੇ ਉਹ ਤੁਹਾਨੂੰ ਦਿਖਾਉਣੇ ਆ ਤੇ ਕੀ ਇਸ ਗੁਰੂ ਘਰ ਦਾ ਇਤਿਹਾਸ ਹੈ। ਸੰਖੇਪ ਇਤਿਹਾਸ ਜਿਸ ਤਰ੍ਹਾਂ ਲਿਖਿਆ ਕਿ 1708 ਦੇ ਵਿੱਚ ਜ਼ੁਲਮੀ ਕਹਿਰ ਦੇ ਵਿਰੁੱਧ ਲੜਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਜਦੋਂ ਦੋਨਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਉਪਰੰਤ ਆਉਂਦੇ ਨੇ, ਭਾਈ ਸੰਗਤ ਸਿੰਘ ਹੋਰਾਂ ਨੂੰ ਕਲਗੀ ਸੌਂਪ ਕੇ, ਤਾਂ ਉਹ ਠੰਡੀ ਠਾਰ ਰਾਤ ਵਿੱਚ ਚੱਲ ਕੇ ਪਿੰਡ ਚੂਹੜਪੁਰ ਦੇ ਵਿੱਚ ਇੱਕ ਝਾੜੀ ਹੇਠ ਆਰਾਮ ਕੀਤਾ ਤੇ ਆਪਣੇ ਇੱਕ ਨਿੰਨ ਸਾਧੂ ਨੂੰ ਦਰਸ਼ਨ ਦਿੱਤੇ, ਉਸ ਦੀਆਂ ਮੁਰਾਦਾਂ ਪੂਰਨ ਕੀਤੀਆਂ। ਤੇ ਉਸ ਦੌਰਾਨ ਫਿਰ ਇਹ ਗੁਰਦੁਆਰਾ ਚਰਨ ਕਮਲ ਸਾਹਿਬ ਹੈ, ਜਿਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੰਗੇ ਪੈਰੀਂ, ਫਟੇ ਬਸਤਰਾਂ ਤੇ ਕੰਡਿਆਲਿਆਂ ਤੇ ਬਿਖਮ ਰਸਤਿਆਂ ਚੋਂ ਗੁਜ਼ਰਦਿਆਂ ਹੋਇਆਂ ਇਸ ਬੀਆਬਾਨ ਜੰਗਲ ਦੇ ਵਿੱਚ ਪਹੁੰਚੇ ਸਨ। ਇੱਥੇ ਪੁੱਜ ਕੇ ਪਹਿਲਾਂ ਉਹਨਾਂ ਨੇ ਖੂਹ 'ਚੋਂ ਪਾਣੀ ਕੱਢ ਕੇ ਪੀਤਾ। ਲਗਭਗ 20 ਕੁ ਗਜ ਦੀ ਦੂਰੀ ਤੇ ਇੱਕ ਜੰਡ ਦੇ ਰੁੱਖ ਹੇਠਾਂ ਟਿੰਡ ਦਾ ਸਿਰਹਾਣਾ ਲਾ ਕੇ ਨੰਗੀ ਸ਼ਮਸ਼ੀਰ ਫੜ ਕੇ ਦੋ ਜਹਾਨ ਦੇ ਵਾਲੀ ਕਲਗੀਆਂ ਵਾਲੇ ਪਾਤਸ਼ਾਹ ਨੇ ਆਰਾਮ ਫਰਮਾਇਆ ਤੇ ਉਹਨਾਂ ਦੇ ਕੋਮਲ ਚਰਨਾਂ ਦੇ ਵਿੱਚੋਂ ਖੂਨ ਵਹਿ ਰਿਹਾ ਸੀ। ਜਿਸ ਦੌਰਾਨ ਇਹ ਵੀ ਖਿਆਲ ਪਾਤਸ਼ਾਹੀ 10 ਦੇ ਵਿੱਚ ਲਿਖਿਆ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਸੇ ਦੌਰਾਨ ਚਮਕੌਰ ਸਾਹਿਬ ਦੇ ਇਸ ਘੇਰੇ ਚੋਂ ਨਿਕਲ ਕੇ ਦੋ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਇੱਕ ਭਾਈ ਮਾਨ ਸਿੰਘ ਜੀ ਗੁਰੂ ਜੀ ਦੇ ਹੁਕਮਾਂ ਦੇ ਮੁਤਾਬਕ ਤਾਰੇ ਦੀ ਸੇਧ ਵੱਲ ਚੱਲਦਿਆਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗੁਰੂ ਸਾਹਿਬ ਨੂੰ ਆ ਮਿਲੇ ਸਨ। ਤੇ ਇਸੇ ਦੌਰਾਨ ਬਾਗ ਦੇ ਮਾਲਕ ਗੁਲਾਬੇ ਨੇ ਤੇ ਪੰਜਾਬੇ ਨੂੰ ਜਾ ਕੇ ਦੱਸਿਆ ਕਿ ਗੁਰੂ ਜੀ ਤੇ ਸਿੰਘਾਂ ਨੂੰ ਉੱਥੇ ਬੈਠੇ ਵੇਖਿਆ, ਤਾਂ ਉਹ ਸਤਿਕਾਰ ਸਹਿਤ ਆਪਣੇ ਘਰੇ ਲਿਆਏ, ਜਿਸ ਸਥਾਨ ਤੇ ਮਾਛੀਵਾੜੇ ਦੇ ਵਿੱਚ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਵੀ ਸ਼ੋਭਾਇਮਾਨ ਹੈ। ਤੇ ਮਾਛੀਵਾੜੇ ਦੇ ਨਗਰ ਦੇ ਵਿੱਚ ਘੋੜਿਆਂ ਦੇ ਵਪਾਰੀ ਦੋ ਭਰਾ ਗਨੀ ਖਾਂ ਤੇ ਨਬੀ ਖਾਂ ਰਿਹਾ ਕਰਦੇ ਸਨ, ਜੋ ਕਾਬਲ ਤੋਂ ਵਧੀਆ ਨਸਲ ਦੇ ਘੋੜੇ ਲਿਆ ਕੇ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਦਿਆ ਕਰਦੇ ਸਨ। ਤੇ ਜਦੋਂ ਉਹਨਾਂ ਨੂੰ ਵੀ ਪਤਾ ਲੱਗਾ ਗੁਰੂ ਸਾਹਿਬ ਦੀ ਆਮਦ ਦਾ, ਤੇ ਉਹ ਭਾਈ ਗੁਲਾਬੇ ਤੇ ਭਾਈ ਪੰਜਾਬੇ ਦੇ ਘਰੋਂ, ਜਿੱਥੇ ਚੁਬਾਰਾ ਸਾਹਿਬ ਹੈ, ਉਸ ਸਥਾਨ ਤੋਂ ਉਹ ਗੁਰੂ ਸਾਹਿਬ ਨੂੰ ਇਸ ਮੁਗਲਾਂ ਦੀ ਫੌਜ ਦੇ ਵਿੱਚੋਂ, ਘੇਰੇ ਦੇ ਵਿੱਚੋਂ ਕੱਢਣ ਦੀ ਉਹਨਾਂ ਵਿਉਂਤ ਬਣਾਈ ਤੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਇੱਥੋਂ ਸੁਰੱਖਿਅਤ ਕੱਢਣ ਦੀ ਉਹਨਾਂ ਨੇ ਵਿਉਂਤਬੰਦੀ ਬਣਾਈ, ਜਿਸ ਸਥਾਨ ਤੇ ਹੁਣ ਗੁਰਦੁਆਰਾ ਭਾਈ ਗਨੀ ਖਾਂ ਤੇ ਨਬੀ ਖਾਂ ਸੁਸ਼ੋਭਿਤ ਹੈ, ਜਿਸ ਨੂੰ ਤੁਸੀਂ ਇਸ ਤਸਵੀਰਾਂ ਦੇ ਵਿੱਚ ਵੀ ਵੇਖ ਰਹੇ ਹੋ। ਤੇ ਤੀਸਰਾ ਗੁਰਦੁਆਰਾ ਚੁਬਾਰਾ ਸਾਹਿਬ ਹੈ ਭਾਈ ਗੁਲਾਬੇ ਹੋਰਾਂ ਦਾ, ਤੇ ਚੌਥਾ ਗੁਰਦੁਆਰਾ ਸ਼੍ਰੀ ਕਿਰਪਾਨ ਭੇਟ ਹੈ। ਸੋ ਇਹ ਇਸ ਦਾ ਸਥਾਨ ਹੈ। ਤੇ ਜਿਸ ਤਰ੍ਹਾਂ ਉੱਚ ਦੇ ਪੀਰ ਦਾ ਪ੍ਰਸੰਗ ਤੁਸੀਂ ਸਾਰੇ ਜਾਣਦੇ ਹੋ, ਤੇ ਉਸ ਦੌਰਾਨ ਇਸ ਗੁਰੂ ਘਰ ਦੇ ਵਿੱਚ ਖਾਸ ਕਰਕੇ ਅਨੰਦਪੁਰ ਸਾਹਿਬ ਤੋਂ ਲੈ ਕੇ ਦਮਦਮਾ ਸਾਹਿਬ ਤੱਕ ਜਿਹੜੀਆਂ ਪੇਂਟਿੰਗਸ ਨੇ ਉਹ ਬਣੀਆਂ ਹੋਈਆਂ ਨੇ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਸਿੱਖ ਅਜਾਇਬ ਘਰ, ਉਸ ਦੇ ਵਿੱਚ ਇੱਕ ਚਿੱਤਰਕਾਰ ਨੇ ਉਸ ਸਾਰੇ ਦੀ ਜਿਹੜੀ ਤਸਵੀਰਾਂ ਬਣਾਈਆਂ ਨੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਉਸ ਦੇ ਅੰਦਰ ਕਿ ਕੀ ਕੁਛ ਹੈ। ਇਸ ਸਾਈਡ ਤੇ ਜਿਹੜਾ ਸਰੋਵਰ ਬਣਿਆ ਹੋਇਆ ਤੇ ਉਹ ਸਾਹਮਣੇ ਗੁਰਦੁਆਰਾ ਚਰਨ ਕਮਲ ਸਾਹਿਬ ਦਾ ਸਥਾਨ ਹੈ। ਖਾਲਸਾਈ ਝੰਡੇ ਲਹਿਰਾ ਰਹੇ ਨੇ ਤੇ ਇਸ ਦੌਰਾਨ ਗਾਹੇ ਬਗਾਹੇ ਸੰਗਤਾਂ ਇਸ ਜਗ੍ਹਾ ਤੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ। ਜਗਦੀਸ਼ ਸਿੰਘ ਬਰਾੜ ਹੋਰਾਂ ਨੇ ਇਹ ਤਸਵੀਰ ਬਣਾਈ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਰਾਂ ਦੀ। ਮਾਛੀਵਾੜੇ ਦੇ ਜੰਗਲਾਂ ਦਾ ਦ੍ਰਿਸ਼, ਟਿੰਡ ਦਾ ਸਿਰਹਾਣਾ, ਕਿਉਂਕਿ ਉਸ ਵਕਤ ਇਸ ਤਰ੍ਹਾਂ ਦੀਆਂ ਮਿੱਟੀ ਦੀਆਂ ਟਿੰਡਾਂ ਬਣਦੀਆਂ ਸਨ। ਕਾਫੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਇਸ ਜਗ੍ਹਾ ਤੇ ਆਉਂਦੀਆਂ ਨੇ। ਕਾਫੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ। ਸਾਧ ਸਾਹਿਬ, ਸਤਿ ਸ਼੍ਰੀ ਅਕਾਲ। ਤੁਸੀਂ ਕਿਹੜੀ ਇਹ ਸੰਗਤ ਨਾਲ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਸਰ ਜੀ। ਹਾਂਜੀ, ਅਮਰੀਕ ਸਿੰਘ, ਗੁਰਦੁਆਰਾ ਸਾਹਿਬ ਦਾ ਸੈਕਟਰੀ, ਪਿੰਡ ਬਰਿਆਰ, ਡਿਸਟ੍ਰਿਕਟ ਕਪੂਰਥਲਾ।
ਅੱਛਾ, ਬਰਿਆਰ ਪਿੰਡ।
ਨੀਅਰ ਜਲੰਧਰ।
ਅੱਛਾ ਜੀ।
ਹਾਂਜੀ।
ਉੱਥੋਂ ਸਾਰੀ ਸੰਗਤ ਇਹ ਆਈ?
ਸਾਰੀ ਸੰਗਤ ਦਰਸ਼ਨ ਕਰਨ ਵਾਸਤੇ ਆਈ।
ਜੀ, ਬੀਬੀ ਜਗੀਰ ਕੌਰ ਹੋਰਾਂ ਦਾ ਏਰੀਆ ਨਾ?
ਹਾਂਜੀ, ਬੀਬੀ ਜਗੀਰ ਕੌਰਾਂ ਦੇ ਸਾਡੇ ਨਾਲ ਹੀ ਪਿੰਡ ਸੰਤ ਬਾਬਾ ਪ੍ਰੇਮ ਸਿੰਘ ਡੇਰਾ।
ਅੱਛਾ, ਬਰਿਆਰ ਪਿੰਡ ਹੈ ਨਾ?
ਬਰਿਆਰ ਪਿੰਡ ਸਾਡਾ ਜੀ।
ਅੱਛਾ, ਇਹ ਫਿਰ ਤੁਸੀਂ ਮਤਲਬ ਸਪੈਸ਼ਲੀ ਮਾਛੀਵਾੜਾ ਸਾਹਿਬ ਜਾਂ?
ਹਾਂ, ਬੱਸ ਕਰਾ ਕੇ ਪਹਿਲਾਂ ਅਸੀਂ ਫਤਿਹਗੜ੍ਹ ਸਾਹਿਬ ਆਏ ਹਾਂ ਜੀ।
ਅੱਛਾ।
ਸਰਹੰਦ ਤੋਂ ਫਤਿਹਗੜ੍ਹ ਸਾਹਿਬ ਤੋਂ ਹੋ ਕੇ ਫਿਰ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ।
ਅੱਛਾ।
ਚਮਕੌਰ ਸਾਹਿਬ ਤੋਂ ਫਿਰ ਦਰਸ਼ਨ ਕਰਕੇ ਹੁਣ ਅਸੀਂ ਇੱਥੇ ਪਹੁੰਚੇ ਹਾਂ ਗੁਰਦੁਆਰਾ ਚਰਨਕੰਵਲ ਸਾਹਿਬ ਮਾਛੀਵਾੜਾ।
ਜੀ ਸਾਧ ਸਾਹਿਬ, ਇਹ ਕੋਈ ਮਤਲਬ ਕਮੀ ਪੇਸ਼ੀ ਜਾਂ ਇਸ ਚੀਜ਼ ਨੂੰ ਹੋਰ ਬਿਹਤਰ ਬਣਾਉਣ ਦੇ ਲਈ ਤੁਹਾਨੂੰ ਕੀ ਲੱਗਿਆ ਵੀ ਹੁਣ?
ਬਹੁਤ ਵਧੀਆ ਪ੍ਰਬੰਧ ਨੇ ਸ਼੍ਰੋਮਣੀ ਕਮੇਟੀ ਦੇ।
ਹਾਂ,
ਕਈਆਂ ਥਾਵਾਂ ਤੇ ਜੇ ਮਤਲਬ ਕਿ ਜਿਵੇਂ ਕੋਈ ਰਾਤ ਨੂੰ ਕੋਈ ਦਿੱਕਤ ਹੈ, ਜੇ ਕੋਈ ਰਹਿਣ ਸਹਿਣ ਦੀ, ਵੈਸੇ ਤਾਂ ਚੱਲੀ ਜਾਂਦਾ ਕੰਮ, ਪਰ ਵਧੀਆ ਪ੍ਰਬੰਧ ਨੇ, ਕੋਈ ਸ਼ੱਕ ਨਹੀਂ, ਬਹੁਤ ਸ਼੍ਰੋਮਣੀ ਕਮੇਟੀ ਦੇ ਵਧੀਆ ਪ੍ਰਬੰਧ ਨੇ।
ਹਾਂ, ਠੀਕ ਹੈ ਜੀ, Thank you ਜੀ, ਮਿਹਰਬਾਨੀ, ਤੁਸੀਂ ਆਪਣੇ ਵਿਚਾਰ ਦਿੱਤੇ।
ਹਾਂਜੀ।
ਸੋ ਇਹ ਸੰਗਤ ਕਾਫੀ ਵੱਡੀ ਤਾਦਾਦ ਦੇ ਵਿੱਚ ਆਏ ਸਨ, ਦੁਆਬੇ ਤੋਂ ਸੰਗਤਾਂ ਆਈਆਂ ਨੇ ਜੋ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੀਆਂ ਨੇ। ਇਸ ਜਗ੍ਹਾ 'ਤੇ ਖੂਹ ਤੋਂ ਜਲ ਛਕਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਤੇ ਜੰਡ ਹੇਠ ਆਰਾਮ ਕੀਤਾ ਸੀ। ਇੱਥੇ ਇਹ ਇੰਟਰਨੈਸ਼ਨਲ ਅਜਾਇਬ ਘਰ ਬਣਿਆ, ਇਹ ਮੁੱਖ ਡਿਊਟੀ ਹੈ, ਇਸ ਦੇ ਨਾਲ ਹੀ ਇਹ ਅਜਾਇਬ ਘਰ ਬਣਿਆ ਹੋਇਆ ਇੰਟਰਨੈਸ਼ਨਲ ਸਿੱਖ ਮਿਊਜ਼ੀਅਮ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਇੱਕ ਨਰਿੰਦਰ ਬੀਬਾ ਹੋਰਾਂ ਦੇ ਗੀਤ ਤੇ ਪੁਰਾਣੇ, ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ, ਗੁਰੂ ਘਰਾਂ 'ਚੋਂ ਗੀਤ ਚੱਲਦਾ ਹੁੰਦਾ ਸੀ ਅਤੇ ਉਸ ਮੁਤਾਬਕ 1699 ਦੀ ਵਿਸਾਖੀ ਦਾ ਅੰਮ੍ਰਿਤ ਛਕਾਉਣ ਦਾ ਇਹ ਦ੍ਰਿਸ਼ ਉਕੇਰਿਆ। ਰੋਜ਼ਮੱਰਾ ਦੀ ਸ਼ਸਤਰ ਵਿੱਦਿਆ ਦੀ ਸਿੱਖਿਆ ਦੇ ਦੌਰਾਨ ਗੁਰੂ ਗੋਬਿੰਦ ਸਿੰਘ ਦਾ ਅਤੇ ਸਿੰਘਾਂ ਦਾ ਦ੍ਰਿਸ਼ ਇਹ ਸਿਰਜਿਆ ਹੋਇਆ। ਅਨੰਦਪੁਰ ਸਾਹਿਬ ਦੇ ਵਿੱਚ ਜੰਗ ਦੇ ਵਕਤ ਬਚਿੱਤਰ ਸਿੰਘ, ਭਾਈ ਬਚਿੱਤਰ ਸਿੰਘ ਦਾ ਨਾਗਣੀ ਨਾਲ ਬਰਛੇ ਨਾਲ ਮਸਤ ਹਾਥੀ ਦਾ ਮੁਕਾਬਲਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਇੱਥੇ ਬਣੀਆਂ ਹੋਈਆਂ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਤੇ ਪਹਾੜੀ ਰਾਜਿਆਂ ਨੂੰ ਚਿੱਠੀ ਦੁਆਰਾ ਝੂਠੀਆਂ ਕਸਮਾਂ ਚੁੱਕ ਕੇ ਕਿਹਾ, ਮਾਫ ਕਰਨਾ, ਗੁਰੂ ਗੋਬਿੰਦ ਸਿੰਘ ਜੀ ਨੂੰ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਚਿੱਠੀ ਦੁਆਰਾ ਝੂਠੀਆਂ ਕਸਮਾਂ ਚੁੱਕ ਕੇ ਕਿਹਾ ਕਿ ਜੇ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਓ ਤਾਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਉਸ ਵਕਤ ਉਸ ਪੱਤਰ ਦਾ ਦ੍ਰਿਸ਼ ਜਿਸ ਦੇ ਵਿੱਚ ਹਿੰਦੂ ਪਹਾੜੀ ਰਾਜੇ ਤੇ ਮੁਗਲਾਂ ਨੇ ਜੋ ਇਹ ਚਿੱਠੀ ਗੁਰੂ ਸਾਹਿਬ ਨੂੰ ਦਿੱਤੀ ਸੀ, ਅਹਿਦ ਕੀਤਾ ਸੀ। ਆਸਾ ਦੀ ਵਾਰ ਦੇ ਕੀਰਤਨ ਦਾ ਦ੍ਰਿਸ਼ ਸਰਸਾ ਨਦੀ ਕਿਨਾਰੇ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਨਦੀ ਪਾਰ ਕਰਨ ਸਮੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਉਹ ਪਿਛਲੇ ਬੰਨੇ ਦਿਖਾਏ ਗਏ ਨੇ ਤੇ ਗੁਰੂ ਕੇ ਮਹਿਲ ਇਸ ਪਾਸੇ, ਜੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ, ਉਸ ਨੂੰ ਤਸਵੀਰ ਦੇ ਰਾਹੀਂ ਸਿਰਜਿਆ ਗਿਆ। ਜਗਦੀਸ਼ ਸਿੰਘ ਬਰਾੜ ਹੋਰਾਂ ਨੇ 1990 ਦੇ ਵਿੱਚ ਇਹ ਤਸਵੀਰ ਬਣਾਈ ਹੈ। ਇਹ ਸਾਰੀਆਂ ਤਸਵੀਰਾਂ ਜਗਦੀਸ਼ ਸਿੰਘ ਬਰਾੜ ਹੋਰਾਂ ਨੇ 90-91 ਦੇ ਆਸ-ਪਾਸ ਬਣਾਈਆਂ ਨੇ। ਇਸ ਤਰ੍ਹਾਂ ਭੱਠੇ ਦੇ ਕੋਲ ਮਜ਼ਦੂਰਾਂ ਨੂੰ ਪੁੱਛਿਆ, ਸੁਰੱਖਿਅਤ ਜਗ੍ਹਾ, ਤਾਂ ਉਹਨਾਂ ਮਜ਼ਾਕ ਨਾਲ ਭੱਠੇ ਵੱਲ ਇਸ਼ਾਰਾ ਕੀਤਾ ਤੇ ਜਿਸ ਸਥਾਨ ਤੇ ਫਿਰ ਗੁਰੂ ਸਾਹਿਬ ਤਪਦੇ ਭੱਠੇ ਉੱਤੇ ਜਦੋਂ ਘੋੜੇ ਸਮੇਤ ਆਉਂਦੇ ਨੇ, ਪੌੜ ਰੱਖਦੇ ਨੇ ਤੇ ਉਹ ਭੱਠਾ ਠੰਡਾ ਹੋ ਜਾਂਦਾ ਹੈ। ਉਸ ਵਕਤ ਦਾ ਸੀਨ ਫਿਲਮਾਇਆ ਗਿਆ। ਚਮਕੌਰ ਦੀ ਜੰਗ, ਸਾਹਿਬਜ਼ਾਦਾ ਅਜੀਤ ਸਿੰਘ ਤੇ 8 ਸਿੰਘਾਂ ਦੇ ਜਥੇ ਦਾ ਮੁਗਲ ਫੌਜ ਨਾਲ ਲੋਹਾ ਲੈਣ ਦਾ ਇਹ ਦ੍ਰਿਸ਼। ਇਸੇ ਤਰ੍ਹਾਂ ਚਮਕੌਰ ਸਾਹਿਬ ਦੀ ਜੰਗ ਦੇ ਦੌਰਾਨ ਸਾਹਿਬਜ਼ਾਦਾ ਜੁਝਾਰ ਸਿੰਘ ਤੇ ਪੰਜ ਸਿੰਘਾਂ ਦੇ ਜਥੇ ਸਮੇਤ ਜਦੋਂ ਲੱਖਾਂ ਮੁਗਲਾਈ ਫੌਜਾਂ ਨਾਲ ਮੁਕਾਬਲੇ ਦੇ ਦੌਰਾਨ ਜੂਝਦੇ ਹੋਏ ਸਾਹਿਬਜ਼ਾਦਾ ਜੁਝਾਰ ਸਿੰਘ ਜੀ। ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਭਾਈ ਸੰਗਤ ਸਿੰਘ ਜੀ ਨੂੰ ਸੁਨਹਿਰੀ ਪੋਸ਼ਾਕ ਤੇ ਕਲਗੀ ਸਜਾ ਰਹੇ ਨੇ। ਉਸ ਦ੍ਰਿਸ਼ ਦਾ ਫਿਲਮਾਂਕਣ ਕੀਤਾ ਜਗਦੀਸ਼ ਸਿੰਘ ਬਰਾੜ ਹੋਰਾਂ ਨੇ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਿਸ ਜਗ੍ਹਾ ਤੇ ਇਹ ਗੁਰੂ ਘਰ ਬਣਿਆ ਹੋਇਆ, ਜਿਵੇਂ ਉਹ ਪਹਿਲਾਂ ਬਚਪਨ 'ਚ ਸੁਣੇ ਨੇ ਉਹ ਸ਼ਬਦ ਰੂਪੀ ਗੀਤ, ਸਤਿਗੁਰ ਤੇਰੀ ਓਟ ਹੈ, ਸਾਨੂੰ ਟਿੰਡ ਦਾ ਸਰ੍ਹਾਣਾ ਹੀ ਲੋਟ ਹੈ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਉਸ ਸੀਨ ਨੂੰ ਪੇਸ਼ ਕਰਦੀ ਇਹ ਤਸਵੀਰ। ਇਸ ਦੌਰਾਨ ਗੁਰੂ ਸਾਹਿਬ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲ ਦੇ ਵਿੱਚ ਇੱਕ ਖੂਹ ਤੇ ਨਿਤਨੇਮ ਕਰਦੇ ਹੋਏ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੋ ਪਿਆਰਿਆਂ ਦੇ ਨਾਲ ਤੇ ਇੱਕ ਸਿੰਘ ਭਾਈ ਮਾਨ ਸਿੰਘ ਪਹਿਰੇ ਤੇ ਖੜੇ ਹੋਏ। ਗਨੀ ਖਾਂ ਤੇ ਨਬੀ ਖਾਂ ਗੁਰੂ ਸਾਹਿਬ ਨੂੰ ਜਦੋਂ ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਤੋਂ ਚੱਲੇ, ਉਸ ਵਕਤ ਦਾ ਇਹ ਦ੍ਰਿਸ਼। ਇਹ 1987 ਦੀ ਪੇਂਟਿੰਗ ਹੈ ਜਗਦੀਸ਼ ਸਿੰਘ ਬਰਾੜ ਹੋਰਾਂ ਦੀ। ਇਸੇ ਤਰ੍ਹਾਂ ਮਾਛੀਵਾੜੇ ਤੋਂ ਕਟਾਣਾ ਸਾਹਿਬ ਪਹੁੰਚੇ, ਜਿੱਥੇ ਗੁਰੂ ਘਰ ਬਣਿਆ ਹੋਇਆ ਤੇ ਸੰਗਤਾਂ ਨਾਲ ਬਚਨ ਬਿਲਾਸ ਕੀਤਾ, ਅਰਦਾਸ ਕਰਕੇ ਦੇਗ ਵਰਤਾਈ। ਇਸੇ ਤਰ੍ਹਾਂ ਜਦੋਂ ਗੁਰੂ ਸਾਹਿਬ ਉੱਚ ਦਾ ਪੀਰ ਬਣ ਕੇ ਆਲਮਗੀਰ ਪਹੁੰਚੇ ਤੇ ਇੱਥੇ ਨਿਗਾਹੀਆ ਸਿੰਘ ਨੇ ਗੁਰੂ ਸਾਹਿਬ ਨੂੰ ਘੋੜਾ ਭੇਂਟ ਕੀਤਾ, ਉਸ ਵਕਤ ਦਾ ਇਹ ਦ੍ਰਿਸ਼ ਹੈ। ਸਰਹੰਦ ਹਕੂਮਤ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਧਰਮ ਛੱਡਣ ਲਈ ਮਜਬੂਰ ਕੀਤਾ, ਪਰ ਸਾਹਿਬਜ਼ਾਦੇ ਧਰਮ ਤੇ ਪੱਕੇ ਰਹੇ ਤੇ ਨਿੱਕੀਆਂ ਜਿੰਦਾਂ ਸ਼ਹੀਦ ਕੀਤੀਆਂ ਗਈਆਂ। ਉਸ ਵਕਤ ਉਹਨਾਂ ਦੇ ਨੀਹਾਂ ਦੇ ਵਿੱਚ ਚਿਣੇ ਜਾਣ ਦਾ ਦ੍ਰਿਸ਼। ਗੁਰੂ ਸਾਹਿਬ ਜੀ ਨੇ ਜਦੋਂ ਨੂਰੇ ਮਾਹੀ ਤੋਂ ਸਰਹੰਦ ਦਾ ਸਾਕਾ ਸੁਣਿਆ ਤੇ ਕਾਹੀ ਦਾ ਇੱਕ ਬੂਟਾ ਪੁੱਟਿਆ ਤੀਰ ਦੀ ਨੋਕ ਨਾਲ ਕਿ ਹੁਣ ਜਾਬਰ ਹਕੂਮਤ ਦੀ ਜੜ੍ਹ ਪੁੱਟੀ ਜਾਵੇਗੀ। ਉਸ ਵਕਤ ਦਾ ਇਹ ਦ੍ਰਿਸ਼ ਹੈ।
ਗੁਰੂ ਗੋਬਿੰਦ ਸਿੰਘ ਜੀ ਦੀਨੇ ਕਾਂਗੜ ਤੋਂ ਔਰੰਗਜ਼ੇਬ ਨੂੰ ਚਿੱਠੀ ਲਿਖਦੇ ਹੋਏ, ਜਿਸ ਨੂੰ ਸਿੱਖ ਇਤਿਹਾਸ ਦੇ ਵਿੱਚ ਜ਼ਫਰਨਾਮਾ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਫਿਰ ਮੁਕਤਸਰ ਸਾਹਿਬ ਦੀ ਜੰਗ ਦੇ ਵਿੱਚ ਮਾਈ ਭਾਗੋ ਜੀ ਆਪਣੇ ਜਥੇ ਸਮੇਤ ਮੈਦਾਨੇ ਜੰਗ ਦੇ ਅੰਦਰ ਜੂਝਦੇ ਹੋਏ। ਮੁਕਤਸਰ ਦੀ ਜੰਗ ਦੇ ਦੌਰਾਨ ਭਾਈ ਮਹਾਂ ਸਿੰਘ ਦਾ ਦਿੱਤਾ ਹੋਇਆ ਬੇਦਾਵਾ ਪਾੜ ਕੇ ਟੁੱਟੀ ਗੰਢੀ ਗਈ ਤੇ ਖਿਦਰਾਣਾ ਮੁਕਤਸਰ ਬਣਿਆ। ਇਸੇ ਤਰ੍ਹਾਂ ਭਾਈ ਡੱਲੇ ਦੇ ਜਵਾਨਾਂ ਵੱਲੋਂ ਜਵਾਬ ਮਿਲਣ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਇੱਕ ਦੂਜੇ ਤੋਂ ਪਹਿਲਾਂ ਦੌੜ ਕੇ ਗੁਰੂ ਸਾਹਿਬ ਜੀ ਨੂੰ ਭੇਂਟ ਕੀਤੀ ਹੋਈ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਆਪਣੇ ਆਪ ਨੂੰ ਪੇਸ਼ ਕਰਦੇ ਹੋਏ ਤੇ ਆਪਣੀ ਸਿੱਖੀ ਦੇ ਵਿੱਚ ਪਰਪੱਕਤਾ ਭਾਈ ਵੀਰ ਸਿੰਘ ਤੇ ਧੀਰ ਸਿੰਘ ਨੇ ਇਸ ਤਰ੍ਹਾਂ ਦਿਖਾਈ। ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਤੋਂ ਤਲਵੰਡੀ ਸਾਬੋ ਕੀ ਆਏ ਤੇ ਇੱਥੇ ਗੁਰੂ ਸਾਹਿਬ ਜੀ ਪਾਸੋਂ ਜਦੋਂ ਚਾਰੋਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦੀ ਗਾਥਾ ਸੁਣੀ ਤਾਂ ਉਹਨਾਂ ਦੇ ਨੈਣ ਭਰ ਆਏ, ਤਾਂ ਗੁਰੂ ਸਾਹਿਬ ਨੇ ਸਭ ਨੂੰ ਪ੍ਰਭ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਉਪਦੇਸ਼ ਦਿੱਤਾ। ਉਸ ਵਕਤ ਦਾ ਦ੍ਰਿਸ਼, ਜੀਵਤ ਕਈ ਹਜ਼ਾਰ, ਚਾਰ ਮੋਏ ਤੋ ਕਿਆ ਹੁਆ। ਤੇ ਇਸੇ ਤਰ੍ਹਾਂ ਦਮਦਮਾ ਸਾਹਿਬ ਵਿਖੇ ਭਾਈ ਮਨੀ ਸਿੰਘ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਵਾਉਂਦੇ ਹੋਏ ਇਹ ਤਸਵੀਰ ਅੱਜ ਜਗਦੀਸ਼ ਸਿੰਘ ਬਰਾੜ ਹੋਰਾਂ ਨੇ 1979 ਦੇ ਵਿੱਚ ਬਣਾਈ। ਸੋ ਇਸ ਤਰ੍ਹਾਂ ਸਿੱਖ ਇਤਿਹਾਸ ਦਾ ਇਹ ਜਿਹੜਾ ਤਸਵੀਰਾਂ ਦੇ ਰਾਹੀਂ ਪੇਸ਼ਕਾਰੀ ਜਗਦੀਸ਼ ਸਿੰਘ ਬਰਾੜ ਹੋਰਾਂ ਦੀ ਹੈ। ਮਾਛੀਵਾੜੇ ਦੇ ਗੁਰੂ ਘਰ ਚਰਨ ਕਮਲ ਸਾਹਿਬ ਦੇ ਵਿੱਚ ਇਹ ਵੱਡਾ ਹਾਲ ਬਣਿਆ ਹੋਇਆ, ਜਿੱਥੇ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ, ਪਾਤਸ਼ਾਹੀ ਦਸਵੀਂ, ਮਾਛੀਵਾੜਾ।